ਤੁਸੀਂ ਦੇਖ ਰਹੇ ਹੋ headlines twenty-four ਤੇ ਮੈਂ ਅਮਿਤ। ਬੀਤੇ ਦਿਨ ਗਿੱਲਾ ਵਾਲੇ ਨਹਿਰ ਵਿੱਚ ਕੁੜੀ ਵੱਲੋਂ ਛਾਲ ਮਾਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸੁਖਦੇਵ ਸਿੰਘ ਅ, ਜਿਹੜੇ ਟ੍ਰੈਫਿਕ ਮੁਲਾਜ਼ਮ ਨੇ, ਉਹਨਾਂ ਵੱਲੋਂ ਉਹਨਾਂ ਦੀ ਜਾਨ ਬਚਾਈ ਜਾਂਦੀ ਹੈ। ਤੇ ਆਓ, ਸੁਖਦੇਵ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਤੇ ਜਿਹੜਾ ਮਾਮਲਾ ਸੀ ਉਸ ਦੇ ਬਾਰੇ ਜਾਣਦੇ ਹਾਂ।
ਲੇਡੀਜ਼ ਸੀਗੀ, ਘਰੋਂ ਕੋਈ ਪਰੇਸ਼ਾਨ ਸੀਗੀ, ਘਰੇਲੂ ਮੈਟਰ ਸੀ ਉਹਨਾਂ ਦਾ। ਉਹ ਆ ਕੇ ਨਾ ਨਹਿਰ ਦੇ ਕੰਢੇ ਤੇ ਬੈਠ ਗਈ, ਆ ਕੇ ਛਾਲ ਮਾਰਨ ਲੱਗੀ ਸੀਗੀ। ਉਹਨਾਂ ਸਾਨੂੰ ਅਸੀਂ ਮੈਂ ਤੇ ਸਾਡੇ ਇੰਚਾਰਜ ਸਾਹਿਬ ਚੌਂਕ ਦੇ ਟ੍ਰੈਫਿਕ ਲੰਘਾ ਰਹੇ ਸੀਗੇ ਤੇ ਉਹ ਸਾਨੂੰ ਦੱਸਿਆ ਕਿਸੇ ਬੰਦੇ ਨੇ ਆ ਕੇ। ਇਹ ਵਾਰ ਇੰਚਾਰਜ ਸਾਹਿਬ ਕਹਿੰਦੇ ਵੀ ਤੂੰ ਭੱਜ ਕੇ ਜਾ, ਵੀ ਜਾ ਕੇ ਉਹਨੂੰ ਰੋਕ। ਫਿਰ ਮੈਂ ਆਇਆ, ਮੈਂ ਉਹਨੂੰ ਆ ਕੇ ਉਹਨੂੰ ਬਾਹੋਂ ਫੜਿਆ, ਬਾਹੋਂ ਫੜ ਕੇ ਪਿਛਾਂਹ ਖਿੱਚਿਆ, ਉਹਨੂੰ ਉਠਾਇਆ, ਫਿਰ ਉਹਨੂੰ ਸਮਝਾਇਆ ਵੀ ਮਰਨ ਦੇ ਨਾਲ ਕੋਈ ਹੱਲ ਨਹੀਂ ਹੈਗਾ, ਆਪਦਾ ਘਰੇ ਘਰੇਲੂ ਮੈਟਰ ਆਪਦਾ ਘਰੇ ਬਹਿ ਕੇ ਸੋਲਵ ਕਰ ਲਓ। ਫਿਰ ਉਹਨਾਂ ਦੇ ਘਰ ਵਾਲਿਆਂ ਨੂੰ ਬੁਲਾਇਆ ਸੀ, ਘਰ ਦੇ ਨੂੰ ਬੁਲਾ ਕੇ ਫਿਰ ਉਹਨਾਂ ਦੇ ਹਵਾਲੇ ਕਰਤਾ ਸੀ।